ਕੁਝ ਲੋਕ ਆਪਣਾ ਬਰਥਡੇ ਇਸ ਤਰ੍ਹਾਂ ਮਨਾਉਂਦੇ ਹਨ ਜਿਵੇਂ ਕੋਈ ਤਿਉਹਾਰ ਜਾਂ ਵੱਡੀ ਪਾਰਟੀ ਹੋਵੇ। ਕੇਕ, ਬਲੂਨਸ, ਰੀਲਸ ਅਤੇ ਅੰਤ ਵਿੱਚ ਇੰਸਟਾਗ੍ਰਾਮ ਤੇ ਸਟੋਰੀਜ਼ ਪਾਉਂਦੇ ਹਨ। ਕੁਝ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਉਹਨਾਂ ਦੇ ਬਰਥਡੇ ਆਉਣ ਤੇ ਕੋਈ ਫਰਕ ਹੀ ਨਹੀਂ ਪੈਂਦਾ। ਨਾ ਹੀ ਕੋਈ ਕੇਕ, ਨਾ ਬਲੂਨਸ, ਨਾ ਹੀ ਕੋਈ ਸੋਸ਼ਲ ਮੀਡੀਆ ਤੇ ਆਪਣੀ ਪੋਸਟ ਸ਼ੇਅਰ ਕਰਦੇ ਹਨ, ਨਾ ਹੀ ਕਿਤੇ ਬਾਹਰ ਡਿਨਰ ਜਾਂ ਪਾਰਟੀ ਕਰਦੇ ਹਨ। ਬਸ ਇੱਕ ਆਮ ਦਿਨਾਂ ਦੀ ਤਰ੍ਹਾਂ ਦਿਨ ਬਿਤਾਉਂਦੇ ਹਨ। ਪਰ ਕਿਉਂ ਕੁਝ ਲੋਕ ਆਪਣੇ ਬਰਥਡੇ ਨੂੰ ਖਾਸ ਦਿਨ ਦੀ ਤਰ੍ਹਾਂ ਮਨਾਉਂਦੇ ਹਨ ਤੇ ਕੁਝ ਆਮ ਦਿਨਾਂ ਦੀ ਤਰ੍ਹਾਂ? ਕੀ ਉਹ ਅੰਦਰੋਂ ਨਿਰਾਸ਼ਾਵਾਦੀ ਹਨ ਜਾਂ ਫਿਰ ਉਹਨਾਂ ਦੇ ਅੰਦਰ ਮੈਚੁਰਿਟੀ ਹੈ? ਉਹਨਾਂ ਦੇ ਦਿਮਾਗ ਦੇ ਅੰਦਰ ਕੀ ਹੁੰਦਾ ਹੈ? ਅੱਜ ਇਸ video ਅੰਦਰ ਅਸੀਂ ਸਾਰੀ ਸਾਈਕੋਲੋਜੀ ਸਮਝਾਂਗੇ ਕਿ ਕਿਉਂ ਹੁੰਦਾ ਹੈ ਅਜਿਹਾ। ਕੁਝ ਲੋਕਾਂ ਲਈ ਸਟੋਰੀ ਸਿੰਪਲ ਨਹੀਂ ਹੁੰਦੀ, ਦਰਦ ਭਰੀ ਹੁੰਦੀ ਹੈ। ਉਹ ਆਪਣਾ ਬਰਥਡੇ ਨਹੀਂ ਮਨਾਉਂਦੇ। ਉਹਨਾਂ ਨੂੰ ਕਦੇ ਫੀਲ ਹੀ ਨਹੀਂ ਹੁੰਦਾ ਕਿ ਉਹਨਾਂ ਦਾ ਬਰਥਡੇ ਸੈਲੀਬ੍ਰੇਟਿੰਗ ਹੈ। ਜਰਾ ਸੋਚੋ, ਬਚਪਨ ਦੇ ਵਿੱਚ ਜਦੋਂ ਤੁਹਾਡਾ ਬਰਥਡੇ ਹੁੰਦਾ ਸੀ ਪਰ ਕਿਸੇ ਨੂੰ ਯਾਦ ਨਹੀਂ ਰਹਿੰਦਾ ਸੀ, ਤੁਹਾਨੂੰ ਕਿਸੇ ਨੇ ਵਿਸ਼ ਨਹੀਂ ਕੀਤਾ ਸੀ। ਇਹ ਗੱਲਾਂ ਤੁਹਾਡਾ ਦਿਮਾਗ ਹੌਲੀ-ਹੌਲੀ ਐਡਜਸਟ ਕਰ ਲੈਂਦਾ ਹੈ। ਇਸ ਨੂੰ ਸਾਈਕੋਲੋਜੀ ਵਿੱਚ ਲਰਨਡ ਹੈਲਪਲੈਸਨੈਸ ਕਹਿੰਦੇ ਹਨ। ਜਦੋਂ ਬਾਰ-ਬਾਰ ਡਿਸਅਪਾਇੰਟਮੈਂਟ ਮਿਲਦੀ ਹੈ ਤਾਂ ਇਨਸਾਨ ਐਕਸੈਪਟੇਸ਼ਨ ਛੱਡ ਦਿੰਦਾ ਹੈ, ਪਰ ਇੱਕ ਦਿਨ ਆਉਂਦਾ ਹੈ ਜਦੋਂ ਬਰਥਡੇ ਵੀ ਇੱਕ ਆਮ ਦਿਨ ਦੀ ਤਰ੍ਹਾਂ ਬਣ ਜਾਂਦਾ ਹੈ। ਨਾ ਹੀ ਕੋਈ ਐਕਸਾਈਟਮੈਂਟ ਤੇ ਨਾ ਹੀ ਕੋਈ ਪਲਾਨਿੰਗ। ਕੇਅਰ ਕਰਨਾ ਹਰਟ ਕਰਨ ਲੱਗ ਜਾਂਦਾ ਹੈ। ਫਿਰ ਦੂਸਰੇ ਪਾਸੇ ਉਹ ਲੋਕ ਜਿਹੜੇ ਜ਼ਿੰਦਗੀ ਦੇ ਫਾਸਟ ਟਰੈਕ ਤੇ ਅਟਕ ਗਏ ਹਨ, ਜਿਹੜੇ ਹਰ ਸਮੇਂ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਵਿੱਚ ਬਿਜ਼ੀ ਰਹਿੰਦੇ ਹਨ, ਕੰਮਾਂ ਕਾਰਾਂ ਵਿੱਚ ਬਿਜ਼ੀ ਰਹਿੰਦੇ ਹਨ, ਉਹਨਾਂ ਨੂੰ ਸਪੈਸ਼ਲ ਦਿਨ ਸਪੈਸ਼ਲ ਲੱਗਣੇ ਬੰਦ ਹੋ ਜਾਂਦੇ ਹਨ। ਉਹ ਇੱਕ ਤਰ੍ਹਾਂ ਦੀ ਇਮੋਸ਼ਨਲ ਮੈਚੁਰਿਟੀ ਹੁੰਦੀ ਹੈ। ਸਾਈਕੋਲੋਜੀ ਕਹਿੰਦੀ ਹੈ ਕਿ ਜਿਨ੍ਹਾਂ ਲੋਕਾਂ ਦੀ ਖੁਸ਼ੀ ਐਕਸਟਰਨਲ ਲੈਵਲ ਤੇ ਡਿਪੈਂਡ ਕਰਦੀ ਹੈ, ਉਹ ਇਮੋਸ਼ਨਲੀ ਅਨਸਟੇਬਲ ਹੁੰਦੇ ਹਨ। ਜਿਨ੍ਹਾਂ ਨੂੰ ਆਪਣੀ ਵੈਲਿਊ ਖੁਦ ਪਤਾ ਹੁੰਦੀ ਹੈ, ਉਹਨਾਂ ਨੂੰ ਕੈਲੰਡਰ ਤੇ ਡੇਟ ਦੀ ਵੀ ਕੋਈ ਬਹੁਤੀ ਅਹਿਮੀਅਤ ਨਹੀਂ ਰਹਿੰਦੀ। ਜਿਨ੍ਹਾਂ ਨੂੰ ਆਪਣੀ ਵੈਲਿਊ ਖੁਦ ਪਤਾ ਹੁੰਦੀ ਹੈ, ਉਹਨਾਂ ਨੂੰ ਕਿਸੇ ਕੈਂਡਲ ਜਾਂ ਕੇਕ ਦੀ ਜ਼ਰੂਰਤ ਨਹੀਂ ਪੈਂਦੀ। ਸਾਈਕੋਲੋਜਿਸਟ ਇਸ ਨੂੰ ਸੈਲਫ ਡਿਟਰਮੀਨੇਸ਼ਨ ਥਿਉਰੀ ਕਹਿੰਦੇ ਹਨ, ਜਿਸ ਵਿੱਚ ਇਨਸਾਨ ਦੀ ਅਸਲੀ ਖੁਸ਼ੀ ਆਉਂਦੀ ਹੈ ਆਪਣੇ ਕੰਟਰੋਲ, ਆਪਣੀ ਗਰੋਥ ਤੇ ਆਪਣੀ ਸੈਟੀਸਫੈਕਸ਼ਨ ਦੇ ਨਾਲ। ਅਜਿਹੇ ਲੋਕ ਕਹਿੰਦੇ ਹਨ ਕਿ ਸਾਨੂੰ ਕੈਂਡਲ ਜਾਂ ਕੇਕ ਨਾਲ ਆਪਣੀ ਵੈਲਿਊ ਪ੍ਰੂਵ ਨਹੀਂ ਕਰਨੀ। ਇਹ ਮਾਈਂਡਸੈਟ ਸਿਰਫ ਬਰਥਡੇ ਤੱਕ ਹੀ ਸੀਮਤ ਨਹੀਂ ਰਹਿੰਦਾ। ਜਿਹੜੇ ਬਰਥਡੇ ਵਾਲੇ ਦਿਨ ਵੀ ਨਾਰਮਲ ਟਰੀਟ ਕਰਦੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਸੇਮ ਅਪਰੋਚ ਲੈ ਕੇ ਚੱਲਦੇ ਹਨ। ਉਹ ਦੂਜਿਆਂ ਦੇ ਗਿਫਟਸ ਜਾਂ ਲਾਈਕਸ ਦੇ ਪਿੱਛੇ ਨਹੀਂ ਭੱਜਦੇ, ਉਹ ਆਪਣੀ ਖੁਸ਼ੀ ਅੰਦਰੋਂ ਲੱਭਦੇ ਹਨ। ਇਹ ਇਨਸਾਨ ਆਪਣੀ ਜ਼ਿੰਦਗੀ ਨੂੰ ਸਮਝ ਚੁੱਕੇ ਹੁੰਦੇ ਹਨ ਕਿ ਜ਼ਿੰਦਗੀ ਦਾ ਹਰੇਕ ਦਿਨ ਹਰੇਕ ਇਨਸਾਨ ਲਈ ਖਾਸ ਹੁੰਦਾ ਹੈ। ਜ਼ਿੰਦਗੀ ਦੇ ਹਰੇਕ ਦਿਨ ਨੂੰ ਬਰਥਡੇ ਦੀ ਤਰ੍ਹਾਂ ਹੀ ਖੁਸ਼ੀ-ਖੁਸ਼ੀ ਮਨਾਉਣਾ ਚਾਹੀਦਾ ਹੈ। ਸਵਾਲ ਇਹ ਨਹੀਂ ਕਿ ਤੁਸੀਂ ਆਪਣੇ ਜਨਮ ਦਿਨ ਤੇ ਕੇਕ ਕੱਟ ਰਹੇ ਹੋ ਜਾਂ ਨਹੀਂ, ਸਵਾਲ ਇਹ ਹੈ ਕਿ ਤੁਸੀਂ ਆਪਣੀ ਖੁਸ਼ੀ ਆਪਣੇ ਅੰਦਰੋਂ ਲੱਭਦੇ ਹੋ ਜਾਂ ਬਾਹਰੋਂ। ਜਨਮ ਦਿਨ ਨਾ ਮਨਾਉਣ ਵਾਲੇ ਲੋਕ ਜ਼ਿਆਦਾਤਰ ਇੰਟਰੋਵਰਟ ਜਾਂ ਸ਼ਾਂਤ ਸੁਭਾਅ ਵਾਲੇ ਹੁੰਦੇ ਹਨ। ਉਹ ਅਜਿਹੇ ਲੋਕਾਂ ਦੀ ਭੀੜ ਜਾਂ ਸ਼ੋਰ ਸ਼ਰਾਬੇ ਨੂੰ ਪਸੰਦ ਨਹੀਂ ਕਰਦੇ। ਉਹ ਇਕੱਲੇ ਰਹਿ ਕੇ ਜਾਂ ਕੁਝ ਨੇੜਲਿਆਂ ਨਾਲ ਆਪਣਾ ਸਮਾਂ ਬਿਤਾਉਣਾ ਪਸੰਦ ਕਰਦੇ ਹਨ। ਨੰਬਰ 2, ਅਜਿਹੇ ਲੋਕ ਅਟੈਂਸ਼ਨ ਤੋਂ ਦੂਰ ਰਹਿੰਦੇ ਹਨ। ਉਹ ਚਾਹੁੰਦੇ ਹਨ ਕਿ ਉਹਨਾਂ ਤੇ ਜ਼ਿਆਦਾ ਧਿਆਨ ਨਾ ਦਿੱਤਾ ਜਾਵੇ। ਉਹ ਲੋਕਾਂ ਦੀ ਫੋਕਸ ਵਿਸ਼ੇ ਦੀ ਸਰਪ੍ਰਾਈਜ਼ਿੰਗ ਨਾਲ ਅਨਕੰਫਰਟੇਬਲ ਮਹਿਸੂਸ ਕਰਦੇ ਹਨ। ਨੰਬਰ 3, ਬਹੁਤ ਮੈਚੁਰ ਹੁੰਦੇ ਹਨ। ਇਹ ਲੋਕ ਸੈਲੀਬ੍ਰੇਸ਼ਨ ਦੀ ਥਾਂ ਪੀਸ, ਵਰਕ, ਰੂਟੀਨ ਜਾਂ ਸੈਲਫ ਰਿਫਲੈਕਸ਼ਨ ਨੂੰ ਤਰਜੀਹ ਦਿੰਦੇ ਹਨ। ਉਹਨਾਂ ਲਈ ਜਨਮ ਦਿਨ ਇੱਕ ਆਮ ਦਿਨ ਦੀ ਤਰ੍ਹਾਂ ਹੁੰਦਾ ਹੈ। ਨੰਬਰ 4, ਅਜਿਹੇ ਲੋਕ ਆਪਣੇ ਜਜ਼ਬਾਤ ਜ਼ਿਆਦਾ ਸ਼ੇਅਰ ਨਹੀਂ ਕਰਦੇ। ਉਹ ਆਪਣੇ ਇਮੋਸ਼ਨਲ ਪ੍ਰਾਈਵੇਸੀ ਰੱਖਦੇ ਹਨ। ਉਹਨਾਂ ਨੂੰ ਖੁਸ਼ੀ, ਦੁੱਖ ਜਾਂ ਐਕਸਾਈਟਮੈਂਟ ਦਾ ਬਹੁਤਾ ਧੂਮ-ਧਾਮ ਨਾਲ ਪ੍ਰਗਟਾਵਾ ਕਰਨਾ ਪਸੰਦ ਨਹੀਂ ਹੁੰਦਾ। ਨੰਬਰ 5, ਸਧਾਰਨ ਜੀਵਨ ਜਿਉਣ ਵਾਲੇ ਹੁੰਦੇ ਹਨ। ਇਹ ਲੋਕ ਸ਼ੋਅ ਆਫ ਫੈਂਸੀ ਸੈਲੀਬ੍ਰੇਸ਼ਨ ਜਾਂ ਅਨਨੈਸੈਸਰੀ ਖਰਚ ਨਹੀਂ ਕਰਦੇ। ਉਹਨਾਂ ਲਈ ਜਨਮ ਦਿਨ ਸਿਰਫ ਇੱਕ ਹੋਰ ਦਿਨ ਦੀ ਤਰ੍ਹਾਂ ਆਮ ਹੀ ਹੁੰਦਾ ਹੈ। ਜ਼ਿੰਦਗੀ ਦੀ ਰਿਐਲਿਟੀ ਨੂੰ ਜ਼ਿਆਦਾ ਸਮਝਣ ਵਾਲੇ ਹੁੰਦੇ ਹਨ। ਉਹ ਸਮੇਂ ਅਤੇ ਜ਼ਿੰਦਗੀ ਦੀ ਤੇਜ਼ੀ ਦੀ ਗਹਿਰਾਈ ਨੂੰ ਬਹੁਤ ਹੀ ਚੰਗੀ ਤਰ੍ਹਾਂ ਮਹਿਸੂਸ ਕਰਦੇ ਹਨ। ਨੰਬਰ 6, ਕਈ ਵਾਰ ਪਾਸਟ ਐਕਸਪੀਰੀਅੰਸ ਨਾਲ ਪ੍ਰਭਾਵਿਤ ਹੁੰਦੇ ਹਨ। ਬਚਪਨ ਵਿੱਚ ਜਨਮ ਦਿਨ ਮਨਾਉਣ ਦਾ ਮੌਕਾ ਨਹੀਂ ਮਿਲਿਆ ਹੁੰਦਾ, ਜਾਂ ਕਿਸੇ ਇਮੋਸ਼ਨਲ ਘਟਨਾ ਦਾ ਹੋਣਾ, ਜਾਂ ਫੈਮਿਲੀ ਦਾ ਸੈਲੀਬ੍ਰੇਸ਼ਨ ਕਲਚਰ ਨਾ ਹੋਣਾ, ਇਹ ਵੀ ਇੱਕ ਕਾਰਨ ਹੋ ਸਕਦਾ ਹੈ। ਆਪਣਾ ਜਨਮ ਦਿਨ ਨਾ ਮਨਾਉਣ ਵਾਲੇ ਲੋਕ ਲੋ ਐਕਸਪੈਕਟੇਸ਼ਨ ਵਾਲੇ ਹੁੰਦੇ ਹਨ। ਉਹ ਦੂਜਿਆਂ ਤੋਂ ਬਹੁਤੀ ਉਮੀਦ ਨਹੀਂ ਰੱਖਦੇ। ਜਿੰਨੀ ਉਮੀਦ ਘੱਟ, ਓਨਾ ਹੀ ਦੁੱਖ ਘੱਟ ਹੁੰਦਾ ਹੈ। ਇਹ ਸੈਲਫ ਡਿਪੈਂਡੈਂਟ ਪਰਸਨੈਲਿਟੀ ਹੁੰਦੇ ਹਨ। ਉਹ ਖੁਸ਼ੀ ਲਈ ਕਿਸੇ ਤੇ ਨਿਰਭਰ ਨਹੀਂ ਰਹਿੰਦੇ। ਇਹ ਲੋਕ ਡੀਪ ਥਿੰਕਰਸ ਹੁੰਦੇ ਹਨ। ਹਰ ਚੀਜ਼ ਨੂੰ ਡੂੰਘਾਈ ਨਾਲ ਸੋਚਣ ਵਾਲੇ ਹੁੰਦੇ ਹਨ। ਉਹਨਾਂ ਲਈ ਜਨਮ ਦਿਨ ਇੱਕ ਸੈਲੀਬ੍ਰੇਸ਼ਨ ਦੀ ਥਾਂ ਸੈਲਫ ਐਨਾਲਿਸਿਸ ਦਾ ਦਿਨ ਬਣ ਜਾਂਦਾ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ video ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।